ਕਦੋਂ ਲਊਗਾ ਪਿਆਰਿਓ? ਕਦੀ ਖਿਆਲ ਕੀਤਾ ਹੈ? ਇਹ ਕਰਜ਼ਾ ਕਦੋਂ ਲਊਗਾ ਫਿਰ? ਜਿੰਨੀ ਕਮਾਈ ਜ਼ਿਆਦਾ, ਓਨਾ ਮੋਟਾ ਕਰਜ਼ਾ ਸਾਡੇ ਸਿਰ ਤੇ ਚੜ੍ਹਦਾ ਪਿਆ, ਕਿਉਂਕਿ ਇੱਥੇ ਬਾਹਰ ਬਵੰਜਾ ਹੁਕਮ ਲਿਖੇ ਨੇ ਮਹਾਰਾਜ ਦੇ, ਬਾਹਰ ਨਿਕਲ ਕੇ ਪੜ੍ਹ ਕੇ ਜਾਇਓ ਜੀ। ਜਾਣ ਲੱਗਿਆ ਨਾ ਹਾਜ਼ਰੀ ਤੋਂ ਬਾਅਦ ਲੰਗਰ ਛਕ ਕੇ ਪੜ੍ਹ ਕੇ ਜਾਇਓ ਜੀ। ਉਹਦੇ ਵਿੱਚ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਹੋਇਆ, ਬਵੰਜਾ ਹੁਕਮ ਨੇ ਬਾਹਰ ਲਿਖੇ, ਪੜ੍ਹਿਆ ਜੇ। ਉੱਥੇ ਲਿਖਿਆ ਸਿੱਖ ਵਾਸਤੇ ਦਸਵੰਧ ਕੱਢਣਾ ਅਤ ਜ਼ਰੂਰੀ ਹੈ। ਜਿੰਨੀ ਕਮਾਈ ਹੈ ਤੈਨੂੰ ਗਿਣ ਲਾ, ਉਹਦੇ ਵਿੱਚੋਂ ਦਸਵੰਧ ਕੱਢਦੇ ਹਾਂ। ਅਸੀਂ ਉਹਦੇ ਦਿੱਤੇ ਵਿੱਚੋਂ ਦੇਣਾ ਹੈ, ਅਸੀਂ ਕੋਈ ਵੱਡੀ ਗੱਲ ਨਹੀਂ ਕਰਨੀ। ਪਰਮਾਤਮਾ ਨੇ ਸਾਨੂੰ ਦਾਤ ਦਿੱਤੀ, ਉਹਦੇ ਵਿੱਚੋਂ ਦੇਣਾ ਹੈ, ਪਰ ਅਸੀਂ ਉਹਦੇ ਵਿੱਚੋਂ ਨਮੁੱਕਰ ਹੋ ਜਾਂਦੇ ਹਾਂ। ਅਸੀਂ ਕਰਜ਼ਾ ਸਿਰ ਤੇ ਚੜ੍ਹਾ ਰਿਹਾ ਪਿਆਰਿਆ, ਕਰਜ਼ਾ ਲਾਈ ਜਾ। ਜਿੰਨੀ ਕਮਾਈ ਆ ਉਹਦਾ ਦਸਵੰਧ ਕੱਢ ਕੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਇੱਥੇ ਹੀ ਦਿਓ, ਜਿੱਥੇ ਤੁਹਾਡਾ ਦਿਲ ਕਰਦਾ, ਬਾਪੂ ਨਾਨਕ ਦੇ ਘਰ ਜਿੱਥੇ ਮਰਜ਼ੀ ਲੰਗਰਾਂ 'ਚ ਦੇ ਦਿਆ ਕਰੋ। ਜੇ ਇੱਥੇ ਆਉਂਦਾ ਇੱਥੇ ਦੇ ਦਿਓ, ਜੇ ਹੋਰ ਕਿਧਰੇ ਮਨ ਕਰਦਾ ਉੱਥੇ ਦੇ ਦਿਓ। ਜਿੰਨੀ ਕਮਾਈ ਕਰਦੇ ਹੋ ਉਹਦੇ ਵਿੱਚੋਂ ਦਸਵੰਧ ਕੱਢ ਦਿਓ।